ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਅੱਜ ਅਸੀਂ ਪਹੁੰਚੇ ਹਾਂ ਕਾਕਾ ਅਹੂਜਾ ਜੀ ਦੀ ਦੁਕਾਨ ਤੇ, ਜਿੱਥੇ ਅੱਜ ਪੰਜਾਬ ਪ੍ਰਧਾਨ ਗੁਰਿੰਦਰ ਸਿੰਘ ਗੋਰਾ ਜੀ ਪਹੁੰਚੇ ਆ, ਜਿਨ੍ਹਾਂ ਨੇ ਕੋਟਕਪੂਰਾ ਦੀ ਇਕਾਈ ਦਾ ਆਪਣਾ ਇਕਾਈ ਦਾ ਗਠਨ ਕੀਤਾ ਹੈ। ਮਿਲਾਨੇ ਆਪਾਂ ਤੁਹਾਨੂੰ, ਇਹ ਗੁਰਿੰਦਰ ਸਿੰਘ ਗੋਰਾ ਜੀ ਆ ਜੋ ਪ੍ਰੈਸ ਐਸੋਸੀਏਸ਼ਨ ਦੇ ਪ੍ਰਧਾਨ ਆ ਪੰਜਾਬ ਦੇ। ਆ ਸਾਡੇ ਸੀਨੀਅਰ ਮੀਤ ਪ੍ਰਧਾਨ ਆ ਪੰਜਾਬ ਦੇ ਆਪਣੇ ਤੇ ਕ੍ਰਿਸ਼ਨ ਢੀਂਗੜਾ ਜੀ, ਕਿਰਨ ਕੌਰ ਜੀ ਮੁੱਖ ਸਲਾਹਕਾਰ ਹੈ ਪੰਜਾਬ ਦੇ ਜੀ, ਹਰਿੰਦਰ ਸਿੰਘ ਅਹੂਜਾ ਜੀ ਜੋ ਸਰਪ੍ਰਸਤ ਬਣਾਏ ਗਏ ਆ, ਚੇਅਰਮੈਨ ਜਸਵਿੰਦਰ ਸਿੰਘ ਜੱਸੀ ਜੀ, ਸਾਡੇ ਪੰਜਾਬ ਕੋਟਕਪੂਰਾ ਦੇ ਪ੍ਰਧਾਨ ਹਰਜੀਤ ਸਿੰਘ ਬਰਾੜ ਜੋ ਪ- ਪ੍ਰੈਸ ਕਲੱਬ ਦੇ ਪ- ਆਪਣਾ ਪ੍ਰਧਾਨ ਬਣਾਏ ਗਏ ਆ, ਸੋਨੂ ਮੋਂਗਾ ਜੀ, ਇਹਨਾਂ ਨੂੰ ਵੀ ਮਤਲਬ ਕੀ ਅਹੁਦਾ ਦਿੱਤਾ ਜੀ, ਖਜ਼ਾਨਚੀ ਦਾ ਅਹੁਦਾ ਦਿੱਤਾ ਗਿਆ ਜੀ। ਰਜਿੰਦਰ ਕੁਮਾਰ ਜੀ ਜੋ ਆਪਣਾ ਸਲਾਹਕਾਰ ਬਣਾਏ ਗਏ ਆ, ਸਿੰਗਲਾ ਜੀ ਪੀਆਰਓ ਦਾ ਅਹੁਦਾ ਦਿੱਤਾ ਗਿਆ ਜੀ, ਸੁਖਚੈਨ ਸਿੰਘ ਜੀ ਜੋ ਜਨਰਲ ਸੈਕਟਰੀ ਹੈ ਆਪਣੇ, ਅਸ਼ੋਕ ਦੁਆ ਜੀ ਬਲਾਕ ਮੁੱਖ ਸਲਾਹਕਾਰ, ਦਾਸ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ ਹੈ, ਰਮੇਸ਼ ਗਾਬਾ ਨੂੰ ਤੇ ਬ੍ਰਹਮ ਪ੍ਰਕਾਸ਼ ਜੀ ਨੂੰ ਮੁੱਖ ਸਲਾਹਕਾਰ ਬਣਾਇਆ ਗਿਆ। ਅੱਜ ਇੱਥੇ ਸਾਰੀ ਟੀਮ ਜੋ ਇੱਥੇ ਪਹੁੰਚੀ ਹੈ ਕੋਟਕਪੂਰੇ, ਸਾਰੇ ਵਧਾਈ ਦੇ ਪਾਤਰ ਹੈ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।
ਵਿੱਚ ਐਡ ਦੁਬਾਰਾ ਕਰ, ਵਿੱਚ ਐਡ।
ਫਰੀਦਕੋਟ ਜ਼ਿਲ੍ਹੇ ਤੋਂ ਹੋਰ ਵੀ ਮੁੱਖ ਮਹਿਮਾਨ ਮਹਿਮਾਨ ਪਹੁੰਚੇ ਹੈ। ਆਪਣਾ ਆਪਣਾ ਨਾਮ?
ਰਣਵੀਰ ਸਿੰਘ
ਸਾਦਿਕ ਤੋਂ ਜੀ, ਹਾਂਜੀ।
ਦਮਨ ਛਾਬੜਾ, ਕਾਰਜਕਾਰੀ ਮੈਂਬਰ, ਪੰਜਾਬ ਪ੍ਰੈਸ ਐਸੋਸੀਏਸ਼ਨ ਪੰਜਾਬ।
ਹਾਂਜੀ।
ਰਵੀਰ ਬਰਾੜ, ਪੰਜਾਬ ਸਕੱਤਰ, ਫਿਰੋਜ਼ਪੁਰ ਤੋਂ, ਪੰਜਾਬ ਤੋਂ।
ਇੱਧਰ ਜੀ।
ਦਾਸ, general secretary, Punjab press association Punjab.